ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਤੇ ਰਹਿਮਤ ਹੋਈ ਹੈ ਜੋ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਬੈਠ ਕੇ ਦੋ ਹਜ਼ਾਰ ਚੌਵੀ ਦੀ ਵਿਦਾਇਗੀ ਤੇ ਦੋ ਹਜ਼ਾਰ ਪੱਚੀ ਦੀ ਆਮਦ ਦੇ ਸਮੇਂ ਅਸੀਂ ਸਾਰੇ ਇਕੱਠੇ ਹੋਏ ਹਾਂ। ਗੁਰੂ ਚਰਨਾਂ ਦੇ ਵਿੱਚ ਜੁੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਆਸ਼ੀਰਵਾਦ ਲੈਣ ਦਾ ਸਾਨੂੰ ਸੁਭਾਗਾ ਸਮਾਂ ਮਿਲਿਆ ਹੈ। ਸਭ ਤੋਂ ਪਹਿਲਾਂ ਆਪਾਂ ਸਾਰੇ ਰਲ ਕੇ ਪਾਈਏ ਫਤਿਹ ਨਾਲ ਸਾਂਝ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ ਕਿ ਮੈਂ ਤੁਹਾਨੂੰ ਮੁਬਾਰਕਾਂ ਨਹੀਂ ਦੇ ਸਕਦਾ ਨਵੇਂ ਸਾਲ ਦੀਆਂ, ਕਿਉਂਕਿ ਜੇ ਤੁਸੀਂ ਮੇਰੇ ਕੋਲੋਂ ਆਸ ਰੱਖੋਗੇ ਭਾਈ ਮੈਂ ਇਹ ਗੱਲ ਕਵਾਂ ਕਿ ਭਾਈ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਉਹ ਨਹੀਂ ਦੇ ਸਕਦਾ। ਉਹਦਾ ਕਾਰਨ ਕੀ ਹੈ? ਜਿਸ ਘਰ ਦੇ ਵਿੱਚ, ਜਿਸ ਕੌਮ ਦੇ ਵਿੱਚ ਕੁਝ ਸਮਾਂ ਪਹਿਲਾਂ ਸਾਡੇ ਵੱਡਿਆਂ ਦੇ ਸੱਥਰ ਵਿਸੇ ਹੋਣ, ਦਾਸ ਨੇ ਐਤਵਾਰ ਨੂੰ ਇੱਕ ਗੱਲ ਕਹੀ ਸੀ ਐਤਵਾਰ ਦੇ ਹਫ਼ਤਾਵਾਰੀ ਦੀਵਾਨ ਦੇ ਵਿੱਚ ਕਿ ਜਿਹੜੇ ਸਾਡੇ ਚਮਕੌਰ ਵਿੱਚ ਸ਼ਹੀਦ ਹੋਏ ਸ਼ਹੀਦ ਨੇ, ਸਾਹਿਬਜ਼ਾਦੇ ਨੇ, ਨੀਹਾਂ ਵਿੱਚ ਖੜ ਕੇ ਸ਼ਹੀਦ ਹੋਏ ਸਾਡੇ ਸਾਹਿਬਜ਼ਾਦੇ, ਸਾਡੇ ਸਾਡੇ ਵੱਡੇ ਭਰਾ ਨੇ, ਸਾਡੀ ਦਾਦੀ ਮਾਂ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ, ਜਿਹੜੇ ਸਾਡੇ ਗੁਰੂ ਪਿਤਾ ਨੇ ਸਭ ਕੁਝ ਕੁਰਬਾਨ ਕਰਕੇ ਮਾਛੀਵਾੜੇ ਦੀ ਧਰਤੀ ਦੇ ਉੱਤੇ ਟਿੰਡ ਦਾ ਸਰ੍ਹਾਣਾ ਲਾ ਕੇ ਸੁੱਤੇ ਪਏ ਨੇ, ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਕਿਤੇ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਵਿੱਚ ਨਾ ਭੁਲਾ ਦਿਓ। ਔਰ ਇਹ ਆਪਾਂ ਆਮ, ਇੱਕ ਆਮ ਇਨਸਾਨ ਜਾਣਦਾ, ਇੱਕ ਆਮ ਦੁਨਿਆਵੀ ਇਨਸਾਨ ਇਹ ਗੱਲ ਜਾਣਦਾ, ਜਿਸ ਘਰ ਦੇ ਵਿੱਚ ਪੰਜ ਸੱਤ ਦਿਨ ਪਹਿਲਾਂ, ਹਫ਼ਤਾ ਕੁ ਪਹਿਲਾਂ ਨੌਜਵਾਨ ਚੜ੍ਹਾਈ ਕਰ ਗਏ ਹੋਣ ਨਾ, ਬਜ਼ੁਰਗ ਚੜ੍ਹਾਈ ਕਰਕੇ ਗਿਆ ਹੋਵੇ ਦੁਨੀਆ ਚੋਂ, ਉਹਨਾਂ ਘਰਾਂ ਦੇ ਵਿੱਚ ਛੇਤੀ ਆਮ ਤੌਰ ਤੇ ਜਸ਼ਨ ਨਹੀਂ ਮਨਾਏ ਜਾਂਦੇ। ਇਹ ਸਾਡੇ ਲਈ ਚਲੋ ਇੱਕ ਸਾਡੇ ਲਈ ਆਮ ਸਾਡੇ ਬਜ਼ੁਰਗਾਂ ਨੇ ਨਾ ਇੱਕ ਸਾਡੇ ਲਈ ਪਿਰਤ ਪਾਈ ਹੈ ਕਿ ਜਦੋਂ ਕਿਤੇ ਸਾਡੇ ਕੈਲੰਡਰ ਦੇ ਵਿੱਚ ਕੋਈ ਚੇਂਜ ਆਉਂਦਾ, ਕੋਈ ਨਵਾਂ ਦਿਨ ਆਉਂਦਾ, ਉਸ ਦਿਨ ਅਸੀਂ ਇਕੱਠੇ ਹੋ ਕੇ ਗੁਰਬਾਣੀ ਦੇ ਓਟ ਆਸਰੇ 'ਚ ਸਤ ਸੰਗਤ ਕਰਨੀ ਹੈ। ਇਹ ਸਾਨੂੰ ਪਰਮਿਸ਼ਨ ਸਾਡੇ ਮਹਾਂਪੁਰਖਾਂ ਨੇ, ਸਾਡੇ ਬਜ਼ੁਰਗਾਂ ਨੇ ਦਿੱਤੀ ਹੈ। ਤਾਂ ਹੀ ਤਾਂ ਆਪਾਂ ਸੰਗਰਾਂਦ, ਪੁੰਨਿਆ, ਮੱਸਿਆ ਜਾਂ ਆ ਸਾਲ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਤਾਂ ਕਿ ਅਸੀਂ ਇੱਕ ਜਨਵਰੀ ਜਿਹੜਾ ਦੋ ਹਜ਼ਾਰ ਪੱਚੀ ਆਉਣਾ ਨਾ, ਉਹਦੀ ਸ਼ੁਰੂਆਤ ਅਸੀਂ ਗੁਰੂ ਦੀ ਬਾਣੀ ਤੇ ਪਰਮੇਸ਼ਰ ਦੀ ਬੰਦਗੀ ਨਾਲ ਕਰੀਏ। ਅਸੀਂ ਉਹਨੂੰ ਯਾਦ ਕਰਕੇ ਇਸ ਨਵੇਂ ਕੈਲੰਡਰ ਦੀ ਸ਼ੁਰੂਆਤ ਕਰੀਏ, ਇਹ ਸਾਡੇ ਲਈ ਮੁਬਾਰਕ ਹੈ। ਪਰ ਇਹ ਗੱਲ ਸਾਨੂੰ ਭੁੱਲਣੀ ਨਹੀਂ ਚਾਹੀਦੀ ਕਿ ਕੁਝ ਕੁ ਦਿਨ ਪਹਿਲਾਂ ਆਪਾਂ ਸਾਰਿਆਂ ਨੇ ਸਾਹਿਬਜ਼ਾਦਿਆਂ ਦੇ ਸੋਹਲੇ ਗਾਏ ਨੇ, ਸਾਹਿਬਜ਼ਾਦਿਆਂ ਦੀਆਂ ਯਾਦ ਵਿੱਚ ਕਵਿਤਾਵਾਂ ਗਾਈਆਂ ਨੇ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ, ਚਮਕੌਰ ਸਾਹਿਬ ਦੀ ਧਰਤੀ ਤੇ ਡੁੱਲੇ ਹੋਏ ਖੂਨ ਨੂੰ ਯਾਦ ਕੀਤਾ, ਸਰਸਾ ਦੇ ਕੰਢੇ ਦੇ ਉੱਤੇ ਦੋ ਸੌ ਸਿੰਘ ਸ਼ਹੀਦ ਹੋਏ, ਅਸੀਂ ਉਹਨਾਂ ਨੂੰ ਯਾਦ ਕੀਤਾ। ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਪੰਥ ਦੀ ਖਾਤਰ ਆਪਣੇ ਪਰਿਵਾਰ ਨੂੰ ਖੁਸ਼ੀ-ਖੁਸ਼ੀ ਉਜਾੜਿਆ। ਇਹਨਾਂ ਇਤਿਹਾਸਕ ਸਤਰਾਂ ਇਤਿਹਾਸਕ ਘਟਨਾਵਾਂ ਨੂੰ ਯਾਦ ਕੀਤਾ। ਜਿਸ ਕੌਮ ਦੇ ਵਿੱਚ ਇਹ ਸਭ ਕੁਝ ਵਾਪਰਿਆ ਹੋਵੇ, ਇੱਕ ਦੋ ਦਿਨ ਪਹਿਲਾਂ ਵਾਪਰਿਆ ਹੋਵੇ, ਉਹ ਇੰਨੀ, ਕਿਉਂਕਿ ਸਾਡੀ ਕੌਮ ਦੀ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਅਸੀਂ ਕਿਸੇ ਵੀ ਚੀਜ਼ ਨੂੰ ਭੁੱਲਣ ਨੂੰ ਵਿਦਇਨ ਸੈਕਿੰਡ ਅਸੀਂ ਭੁੱਲ ਜਾਂਦੇ ਹਾਂ। ਜਦੋਂ ਸਾਡੀ ਕੌਮ ਦੇ ਅੰਦਰ ਦੇਖੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਾਰੇ ਜਦੋਂ ਨਾਨ ਸਿੱਖ ਸਕਾਲਰਸ ਤੇ ਨਾਨ ਸਿੱਖ ਫਿਲਾਸਫਰਸ ਤੋਂ ਪੁੱਛਦੇ ਆ, ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਰਗਾ ਕੋਈ ਗੁਰੂ ਇਸ ਦੁਨੀਆ ਦੇ ਅੰਦਰ ਨਹੀਂ ਹੈ। ਜੇ ਤੁਹਾਡੇ ਸਾਹਮਣੇ ਐਨ ਐਲ ਟਿਆਨਵੀ ਦੀ ਗੱਲ ਕਰਾਂ, ਪਰਲ ਬਕ ਦੀ ਗੱਲ ਕਰਾਂ ਤੇ ਹੋਰਾਂ ਦੀ ਮੈਂ ਗੱਲ ਕਰਾਂ, ਉਹ ਤਾਂ ਕਹਿੰਦੇ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੰਦਰ ਕਿਸੇ ਦੇ ਵਿੱਚ ਨਹੀਂ। ਪਰ ਮਾਫ ਕਰਨਾ, ਸਾਡੀ ਸਿੱਖ ਕੌਮ ਦੇ ਵਿੱਚ ਐਡਾ ਵੱਡਾ ਮਹਾਨ ਕਾਮਲ ਮੁਰਸ਼ਿਦ ਹੋਵੇ, ਪਰ ਸਾਡੀ ਕੌਮ ਦੇ ਵਿੱਚ ਹਮੇਸ਼ਾ ਭੁੱਲਣ ਦੀ ਆਦਤ ਬਹੁਤ ਸ਼ੁਰੂ ਤੋਂ ਬਣੀ ਹੋਈ ਹੈ। ਮੈਂ ਇੱਕੋ ਹੱਥ ਜੋੜ ਕੇ ਬੇਨਤੀ ਉਸ ਦਿਨ ਵੀ ਕੀਤੀ ਸੀ, ਅੱਜ ਵੀ ਤੁਹਾਨੂੰ ਮੈਂ ਬੇਨਤੀ ਕਰਦਾ, ਠੀਕ ਹੈ ਦੋ ਹਜ਼ਾਰ ਚੌਵੀ ਨੇ ਦੋ ਹਜ਼ਾਰ ਪੱਚੀ ਚ ਤਬਦੀਲ ਹੋ ਜਾਣਾ, ਰੱਬ ਦਾ ਵਾਸਤਾ ਜੇ ਚਮਕੌਰ ਸਾਹਿਬ ਦੀ ਧਰਤੀ ਦੇ ਸ਼ਹੀਦ, ਸਰਹੰਦ ਦੀਆਂ ਨੀਹਾਂ ਵਿੱਚ ਖੜੇ ਸਾਹਿਬਜ਼ਾਦੇ, ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ ਮਾਤਾ ਗੁਜਰ ਕੌਰ ਤੇ ਸਰਸਾ ਨਦੀ ਦੇ ਕੰਢੇ ਤੇ ਸ਼ਹੀਦ ਹੋਏ ਸਾਡੇ ਸ਼ਹੀਦਾਂ ਨੂੰ ਅਸੀਂ ਨਵੇਂ ਸਾਲ ਦੋ ਹਜ਼ਾਰ ਪੱਚੀ ਚ ਭੁੱਲ ਨਾ ਜਾਈਏ। ਇਹ ਸਾਡੇ ਲਈ ਇੱਕ ਸਾਈਨ ਆਫ ਇੰਟਰੋਗੇਸ਼ਨ ਹੈ, ਇੱਕ ਸਾਡੇ ਲਈ ਸਵਾਲੀਆ ਨਿਸ਼ਾਨ ਹੈ। ਮੈਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਗੱਲ ਕਰਨੀ, ਸਾਖੀ ਸਾਂਝੀ ਕਰਨੀ ਚਾਹੁੰਦਾ। ਇੱਕ ਵਾਰ ਨਾ ਕਸ਼ਮੀਰ ਦੇ ਵਿੱਚ ਕੋਈ ਅੰਗਰੇਜ਼ ਘੁੰਮਣ ਆਇਆ। ਜਦੋਂ ਅੰਗਰੇਜ਼ ਘੁੰਮਣ ਆਇਆ ਨਾ, ਤੇ ਉਹਨੇ ਕੀ ਵੇਖਿਆ, ਉਹਨੇ ਦੇਖਿਆ ਵੀ ਇੱਕ ਸਾਹਮਣੇ ਕਸ਼ਮੀਰ ਦੇ ਵਿੱਚ ਜਿਹੜੀ ਡਲ ਲੇਕ ਆ, ਉਹਦੇ ਵਿੱਚ ਨਾ ਕੋਈ ਬੱਚਾ ਡੁੱਬ ਰਿਹਾ ਸੀ, ਤੇ ਅੰਗਰੇਜ਼ ਨੇ ਕੀ ਕੀਤਾ ਨਾ, ਆਪਣਾ ਕੈਮਰੇ ਸਮੇਤ ਉਹਦੇ ਵਿੱਚ ਡਾਈ ਲਾ ਕੇ ਨਾ ਉਸ ਬੱਚੇ ਨੂੰ ਬਚਾਇਆ। ਹੁਣ ਜਦੋਂ ਉਸ ਬੱਚੇ ਨੂੰ ਬਚਾਇਆ ਨਾ, ਬਚਾ ਕੇ ਬਾਹਰ ਕੱਢ ਕੇ ਲੈ ਕੇ ਆਇਆ, ਤੇ ਜਿਹੜਾ ਬੱਚੇ ਦਾ ਪਿਤਾ ਸੀ ਨਾ, ਉਹਨੇ ਚੁੱਕ ਕੇ ਗਲਵੱਕੜੀ 'ਚ ਲੈ ਕੇ ਨਾ ਉਸ ਅੰਗਰੇਜ਼ ਦਾ ਧੰਨਵਾਦ ਕੀਤਿਆਂ ਬਿਨਾਂ ਉੱਥੋਂ ਚਲਿਆ ਗਿਆ। ਹੁਣ ਅੰਗਰੇਜ਼ ਜਿਹੜਾ ਸੀਗਾ ਨਾ, ਜਿਹੜਾ ਬ੍ਰਿਟਿਸ਼ ਬੰਦਾ ਸੀਗਾ, ਤੇ ਉਹ ਕਹਿੰਦਾ ਵੀ ਯਾਰ ਕਿੱਡੇ ਇਹ ਲੋਕ, ਕਿੱਡੇ ਇਹ ਅਕਿਰਤ ਘਣ ਨੇ, ਕਿੱਡੇ ਨਾਸ਼ੁਕਰੇ ਨੇ, ਵੀ ਮੈਂ ਇਹਨਾਂ ਦੇ ਬੱਚੇ ਨੂੰ ਆਪਣੀ ਜਾਨ ਦੀ ਪਰਵਾਹ ਕੀਤਿਆਂ ਬਿਨਾਂ ਬਚਾਇਆ, ਜਾਨ ਬਚਾ ਦਿੱਤੀ ਆ, ਤੇ ਕਿੱਡਾ ਵੱਡਾ ਮੈਂ ਇਹਨਾਂ ਦੀ ਖਾਤਰ ਕੀਤਾ ਤੇ ਮੇਰਾ ਧੰਨਵਾਦ ਨਹੀਂ ਕੀਤਾ। ਜਦੋਂ ਇਹ ਗੱਲਾਂ ਬੜਬੜਾ ਰਿਹਾ ਸੀ, ਗੁੱਸੇ ਵਿੱਚ ਬੜਬੜਾ ਰਿਹਾ ਸੀ ਵੀ ਐਟਲੀਸਟ ਮੈਨੂੰ ਧੰਨਵਾਦ ਵੀ ਨਹੀਂ ਕਰਕੇ ਗਿਆ ਇਹ। ਤੇ ਕੋਲ ਦੀ ਇੱਕ ਬੰਦਾ ਨਿਕਲਿਆ, ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਵੀ ਯਾਰ ਜਿਹੜਾ ਉਹ ਸਰਦਾਰ ਹੈ ਨਾ, ਸਰਦਾਰ ਦਾ ਬੱਚਾ ਨਦੀ ਝੀਲ ਦੇ ਵਿੱਚ ਡੁੱਬ ਰਿਹਾ ਸੀ, ਤੇ ਨਾ ਜਦੋਂ ਡੁੱਬ ਰਿਹਾ ਸੀ ਤੇ ਮੈਂ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਹਦੇ ਪੁੱਤਰ ਨੂੰ, ਇਹਦੇ ਬੱਚੇ ਨੂੰ ਬਚਾਇਆ, ਇਹ ਮੈਨੂੰ ਧੰਨਵਾਦ thank you ਤੱਕ ਨਹੀਂ ਕਰਕੇ। ਕਹਿੰਦਾ ਅੰਗਰੇਜ਼ ਕਹਿੰਦਾ ਮਿਸਟਰ ਤੁਸੀਂ ਕਿਹੜੀ ਗੱਲ, ਕਿਹੜੇ ਧੰਨਵਾਦ ਦੇ ਚੱਕਰ 'ਚ ਪਏ ਹੋਏ ਹੋ? ਇਹਨੇ ਇੰਨਾ ਲੋਕਾਂ ਨੇ ਤਾਂ ਉਸ ਦਾ ਧੰਨਵਾਦ ਨਹੀਂ ਕੀਤਾ ਜਿਹਨੇ ਇਹਨਾਂ ਨੂੰ ਬਚਾਉਣ ਦੀ ਖਾਤਰ ਆਪਣੇ ਚਾਰ ਵਾਰ ਦਿੱਤੇ। ਇਹ ਸੱਚੀ ਘਟਨਾ ਹੈ। ਇਹ ਸਵਾਲ ਸਾਡੇ ਤੇ ਆਉਂਦਾ ਹੈ, ਕਿਉਂਕਿ ਗੱਲ ਜਿਹੜੀ ਸਹੀ ਹੈ ਤਾਂ ਸਹੀ ਹੈ। ਇਹ ਗੱਲ ਸਵਾਲ ਸਾਡੇ ਤੇ ਵੀ ਆਉਂਦਾ, ਮੇਰੇ ਤੇ ਵੀ ਆਉਂਦਾ, ਜਿੰਨੇ ਆਪਾਂ ਸਰੀਰ ਬੈਠੇ ਆ, ਕੀ ਕਿਤੇ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਕੁਰਬਾਨੀਆਂ ਨੂੰ ਤਾਂ ਨਹੀਂ ਭੁੱਲ ਜਾਂਦੇ? ਅੱਜ ਤੋਂ ਇੱਕ ਦੋ ਦਿਨ ਪਹਿਲਾਂ ਅਸੀਂ ਬੜੇ ਸਟੇਟਸ ਸਟੇਟਸਾਂ ਦੇ ਵਿੱਚ, ਸਟੋਰੀਆਂ ਦੇ ਵਿੱਚ, ਬੜੀਆਂ ਪੋਸਟਾਂ ਦੇ ਵਿੱਚ ਯਾਦ ਕੀਤਾ ਹੈ। ਜੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਨਹੀਂ ਭੁੱਲਦੇ, ਫਿਰ ਤਾਂ ਤੁਹਾਨੂੰ ਮੁਬਾਰਕ ਹੈ, ਸਾਰਿਆਂ ਨੂੰ ਮੁਬਾਰਕ ਹੈ ਕਿ ਤੁਸੀਂ ਆਪਣੇ ਗੁਰੂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਮਨ ਵਿੱਚ ਯਾਦ ਰੱਖਿਆ ਹੋਇਆ। ਤੇ ਜੇ ਕਿਤੇ ਪਿਆਰਿਓ ਅਸੀਂ ਕਿਤੇ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੇ ਸਮਝ ਲਓ ਜਿਹੋ ਜਿਹਾ ਦੋ ਹਜ਼ਾਰ ਚੌਵੀ ਨਿਕਲ ਗਿਆ ਤੇ ਉਹੋ ਜਿਹਾ ਦੋ ਹਜ਼ਾਰ ਪੱਚੀ ਨਿਕਲ ਗਿਆ। ਤੇ ਮੈਂ ਜੋ ਤੁਹਾਡੇ ਨਾਲ ਸਾਂਝਾ ਕੀਤਾ ਸੀ ਨਾ ਭਾਈ ਸਾਹਿਬ ਭਾਈ ਗੁਰਦਾਸ ਦੀ ਵਾਰ ਦੀ ਪੌੜੀ, ਮੈਂ ਤੁਹਾਡੇ ਨਾਲ ਉਹੀ ਸਾਂਝੀ ਕਰਾਂਗਾ ਤਾਂ ਕਿ ਸਾਨੂੰ ਪਤਾ ਲੱਗ ਜੇ ਵੀ ਅਸੀਂ ਕਿੱਥੇ ਖੜੇ ਹਾਂ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਵਾਰ ਦੀ ਪੌੜੀ ਦੇ ਵਿੱਚ ਬਚਨ ਕਰਦੇ ਨੇ ਕਿ ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਭਾਈ ਸਾਹਿਬ ਬਚਨ ਕਰਦੇ ਆ, ਕਹਿੰਦੇ ਜਿਹੜੀਆਂ ਇਹ ਅੱਖਾਂ ਨੇ ਨਾ, ਅੱਖਾਂ, ਇਹਨਾਂ ਅੱਖਾਂ ਨੇ ਜਿਸ ਦਿਨ ਤੋਂ ਜਨਮ ਲਿਆ, ਜਨਮ ਲੈਣ ਤੋਂ ਬਾਅਦ ਕਿਸੇ ਦੀ ਉਮਰ ਸਾਡੇ ਚੋਂ ਦਸ ਸਾਲ ਦੀ ਆ, ਪੰਦਰਾਂ ਸਾਲ ਦੀ ਆ, ਕਿਸੇ ਦੀ ਪੱਚੀ ਦੀ ਆ, ਕਿਸੇ ਦੀ ਤੀਹ ਆ, ਕਿਸੇ ਦੀ ਚਾਲੀ ਦੀ ਆ, ਕਿਸੇ ਦੀ ਪੰਜਾਹ, ਕਿਸੇ ਦੀ ਸੱਠ ਆ।
ਸਾਡੀਆਂ ਅੱਖਾਂ ਨੇ ਕਿੰਨੇ ਸਾਲ, ਕਿੰਨੇ ਹਫ਼ਤੇ, ਕਿੰਨੇ ਦਿਨ, ਕਿੰਨੇ ਮਹੀਨੇ, ਕਿੰਨਾ ਕੁਝ ਵੇਖ ਲਿਆ, ਕੀ ਸਾਡੀਆਂ ਅੱਖਾਂ ਰੱਜ ਗਈਆਂ? Your eyes are satisfied? ਤੁਹਾਡੀਆਂ ਅੱਖਾਂ ਰੱਜ ਗਈਆਂ ਨੇ? ਪਿਆਰੇ, ਚੇਤੇ ਰੱਖਿਓ, ਸਾਡੀਆਂ ਅੱਖਾਂ ਕਿੰਨਾ ਕੁਝ ਤੱਕਦੀਆਂ ਨੇ, ਕਿੰਨੇ ਰੂਪ ਤੱਕੇ ਨੇ, ਕਿੰਨੀਆਂ ਸ਼ਕਲਾਂ ਤੱਕੀਆਂ, ਕਿੰਨੀਆਂ ਲੈਂਡਸਕੇਪਸ ਦੇਖੀਆਂ, ਕਿੰਨਾ ਕੁਝ ਵੇਖਿਆ, ਸਾਡੀਆਂ ਅੱਖਾਂ ਕਦੇ ਰੱਜੀਆਂ ਨਹੀਂ। ਔਰ ਚੇਤੇ ਰੱਖਿਓ ਪਿਆਰਿਓ, ਇਹ ਅੱਖਾਂ ਦੇ ਨਾਲ ਜਿਸ ਇਨਸਾਨ ਨੇ ਅੱਸੀ ਨੱਬੇ ਸਾਲ ਦੀ ਉਮਰ ਕੱਢੀ ਹੋਵੇ ਨਾ, ਕਿਤੇ ਉਹਨੂੰ ਲੱਗੇ ਕਿ ਮੇਰੀਆਂ ਅੱਖਾਂ ਦੇ ਨਾਲ ਮੈਨੂੰ ਹੁਣ ਘੱਟ ਦੀਂਹਦਾ, ਉਹ ਜਾ ਕੇ ਆਈ ਸਪੈਸ਼ਲਿਸਟ ਕੋਲੇ ਜਾ ਕੇ ਕਹਿੰਦਾ ਵੀ ਮੈਨੂੰ ਹੁਣ ਨਜ਼ਰ ਨਹੀਂ ਆਉਂਦਾ, ਮੇਰੀਆਂ ਅੱਖਾਂ ਦਾ ਜਾਂ ਆਪਰੇਸ਼ਨ ਕਰ ਦੇ, ਜਾਂ ਇਹ 'ਚ ਕੰਟੈਕਟ ਲੈਂਜ ਪਾ ਦੇ, ਜਾਂ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਰਜਰੀ ਕਰਕੇ ਮੇਰੀ ਨਿਗਾਹ ਨੂੰ ਹੋਰ ਵਧਾ ਦੇ, ਤਾਂ ਕਿ ਅੱਸੀ ਨੱਬੇ ਸਾਲ ਦੀ ਜ਼ਿੰਦਗੀ ਦੇ ਅੰਦਰ, ਅੱਸੀ ਨੱਬੇ ਸਾਲ ਦੀ ਜ਼ਿੰਦਗੀ ਦੇ ਅੰਦਰ ਜਿਹਨੇ ਘੱਟੋ ਘੱਟ ਸੱਤ ਅੱਠ ਦਹਾਕੇ ਇਹਨਾਂ ਅੱਖਾਂ ਦੇ ਨਾਲ ਦੁਨੀਆ ਦੇ ਹਰ ਇੱਕ ਰੰਗ ਨੂੰ ਵੇਖਿਆ, ਇੱਕ ਅੱਸੀ ਨੱਬੇ ਸਾਲ ਦਾ ਬਜ਼ੁਰਗ ਵੀ ਕਹਿੰਦਾ ਮੈਂ ਇਹਨਾਂ ਅੱਖਾਂ ਦੇ ਨਾਲ ਹੋਰ ਕੁਝ ਵੇਖਣਾ। ਪਰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇੱਕੋ ਗੱਲ ਕਹਿੰਦੀ ਹੈ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਅਸੀਂ ਇਹਨਾਂ ਅੱਖਾਂ ਦੇ ਨਾਲ ਦੋ ਹਜ਼ਾਰ ਚੌਵੀ ਦੀ ਇਕੱਤੀ ਦਸੰਬਰ ਤੱਕ ਰੱਬ ਤੋਂ ਬਿਨਾਂ ਸਭ ਕੁਝ ਵੇਖਿਆ, ਪਰ ਸਾਡੀਆਂ ਅੱਖਾਂ ਰੱਜੀਆਂ ਕੋਈ ਨਹੀਂ। ਹੁਣ ਫੈਸਲਾ ਤੁਸੀਂ ਕਰਨਾ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਅੱਖਾਂ ਦੇ ਨਾਲ ਤੁਸੀਂ ਕੀ ਵੇਖਣਾ। ਜੇ ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹਨਾਂ ਅੱਖਾਂ ਦੇ ਨਾਲ ਕਿਸੇ ਦਾ ਬੁਰਾ ਤੱਕਣਾ ਹੈ, ਇਹਨਾਂ ਅੱਖਾਂ ਦੇ ਨਾਲ ਕੁਝ ਗਲਤ ਤੱਕਣਾ ਹੈ, ਇਹਨਾਂ ਅੱਖਾਂ ਦੇ ਨਾਲ ਕੂੜ ਨੂੰ ਤੱਕਣਾ ਹੈ, ਇਹਨਾਂ ਅੱਖਾਂ ਦੇ ਨਾਲ ਝੂਠ ਨੂੰ ਤੱਕਣਾ ਹੈ, ਇਹਨਾਂ ਅੱਖਾਂ ਦੇ ਨਾਲ ਕਿਸੇ ਦੇ ਪ੍ਰਤੀ ਨਫ਼ਰਤ ਨੂੰ ਤੱਕਣਾ ਹੈ, ਮਾਫ ਕਰਨਾ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ 'ਚ ਤੁਹਾਡੀ ਖਾਤਰ ਕੋਈ ਫਰਕ ਨਹੀਂ ਹੈਗਾ। ਜੇ ਇਹਨਾਂ ਅੱਖਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਗੁਰੂ ਦੀ ਬਾਣੀ ਤੇ ਗੁਰੂ ਦੇ ਦਰਸ਼ਨ ਨਹੀਂ ਕੀਤੇ ਪਿਆਰੇ, ਦੋ ਹਜ਼ਾਰ ਪੱਚੀ 'ਚ ਵੀ ਨਹੀਂ ਦਰਸ਼ਨ ਕੀਤੇ, ਤੇ ਦੋ ਹਜ਼ਾਰ ਪੱਚੀ ਤੇ ਚੌਵੀ 'ਚ ਫਰਕ ਕੀ ਹੈ? Calendar dates change doesn't mean a life change. If you bring a new mentality, if you bring a new mindset, if you bring a new perception, that's a your life, new life. Otherwise, it's a changing in the calendars, it's a changing in the dates. That's it. ਜੇ ਤੁਸੀਂ ਕਹਿੰਦੇ ਹੋ ਨਾ ਵੀ ਮਹੀਨਾ ਚੇਂਜ ਹੋ ਰਿਹਾ, ਤਰੀਕ ਚੇਂਜ ਹੋ ਰਹੀ ਆ, ਸਾਡਾ ਮਨ ਚੇਂਜ ਨਹੀਂ ਹੋ ਰਿਹਾ, ਸਾਡੀ ਫਿਤਰਤ ਚੇਂਜ ਨਹੀਂ ਹੋ ਰਹੀ, ਸਾਡੀਆਂ ਆਦਤਾਂ ਚੇਂਜ ਨਹੀਂ ਹੋ ਰਹੀਆਂ, ਸਾਡਾ ਕਰੈਕਟਰ ਚੇਂਜ ਨਹੀਂ ਹੋ ਰਿਹਾ, ਸਾਡਾ ਜ਼ਿੰਦਗੀ ਜਿਉਣ ਦਾ ਤਰੀਕਾ ਚੇਂਜ ਨਹੀਂ ਹੋ ਰਿਹਾ, I think there is nothing to be changed. ਸਾਡੀ ਜ਼ਿੰਦਗੀ 'ਚ ਕੋਈ ਚੇਂਜ ਨਹੀਂ ਹੈ।
ਜਿਸ ਦਿਨ ਭਾਈ ਸੱਜਣ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਸੀ ਨਾ, ਉਸ ਤੋਂ ਪਹਿਲਾਂ ਉਹ ਠੱਗ ਸਨ। ਜਦੋਂ ਉਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਆ ਨਾ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਤੋਂ ਬਾਅਦ ਭਾਈ ਸੱਜਣ ਨੇ ਇੱਕੋ ਗੱਲ ਕਹੀ ਸੀ ਕਿ ਹੇ ਗੁਰੂ ਨਾਨਕ, ਹੇ ਨਾਨਕ ਨਿਰੰਕਾਰੀ, ਮੈਂ ਹੁਣ ਤੱਕ ਆਪਣੀ ਜ਼ਿੰਦਗੀ ਨਰਕ 'ਚ ਕੱਢੀ ਹੈ, ਮੈਂ ਆਪਣੀ ਜ਼ਿੰਦਗੀ ਪਸ਼ੂਆਂ ਵਾਂਗ ਕੱਢੀ ਹੈ, ਮੈਂ ਆਪਣੀ ਜ਼ਿੰਦਗੀ ਕੱਢੀ ਨਾ ਕੱਢ ਬਤੀਤ ਕੀਤੀ ਨਾ ਕੀਤੀ ਇੱਕ ਬਰਾਬਰ ਹੈ। ਸੱਚੇ ਪਾਤਸ਼ਾਹ, ਤੁਸੀਂ ਜਿਹੜਾ ਮੈਨੂੰ ਸ਼ਬਦ ਦੇ ਲੜ ਲਾ ਕੇ ਚੱਲੇ ਹੋ, ਮੈਨੂੰ ਅੱਜ ਲੱਗਦਾ ਕਿ ਮੇਰਾ ਵਾਕਈ ਹੀ ਅੱਜ ਨਵਾਂ ਜਨਮ ਹੋਇਆ। ਪਿਆਰਿਓ, ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹਨਾਂ ਅੱਖਾਂ ਨੇ ਬਹੁਤ ਕੁਝ ਵੇਖਿਆ। ਅੱਜ ਕੱਲ੍ਹ ਤਾਂ ਸਾਡੇ ਹੱਥ ਦੇ ਵਿੱਚ ਫੋਨ ਆ, ਅਸੀਂ ਬੜੀਆਂ ਰੀਲਾਂ ਦੇਖ ਲੈਂਦੇ ਹਾਂ, ਬੜੀਆਂ ਟਿਕਟੌਕ ਦੀਆਂ ਵੀਡੀਓਜ਼ ਦੇਖ ਲੈਂਦੇ ਹਾਂ, ਬੜੇ ਸ਼ਾਰਟਸ ਦੇਖ ਲੈਂਦੇ ਹਾਂ, ਬੜਾ ਕੁਝ ਵੇਖ ਲੈਂਦੇ ਹਾਂ। ਰੱਬ ਦਾ ਵਾਸਤਾ ਜੇ, ਅੱਜ ਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਕੇ ਜਾਇਓ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸੱਚੇ ਪਾਤਸ਼ਾਹ ਅਸੀਂ ਤੁਹਾਡੀ ਬਾਣੀ ਦੇ ਦਰਸ਼ਨ ਇਹਨਾਂ ਅੱਖਾਂ ਦੇ ਨਾਲ ਹੋਰ ਕਰਨੇ ਸ਼ੁਰੂ ਕਰ ਦਈਏ। ਸੱਚੇ ਪਾਤਸ਼ਾਹ, ਜੇ ਮੇਰੀਆਂ ਅੱਖਾਂ ਨੇ ਪਰਾਇਆ ਤਨ ਦੇਖ ਕੇ ਆਪਣੇ ਮਨ 'ਚ ਗੰਦਗੀ ਭਰੀ ਹੈ, ਸੱਚੇ ਪਾਤਸ਼ਾਹ ਮੇਰੀਆਂ ਅੱਖਾਂ ਦੀ ਫਿਤਰਤ ਨੂੰ ਸੁੱਧ ਕਰ ਦਿਓ। ਜੇ ਕਿਤੇ ਇਹਨਾਂ ਅੱਖਾਂ ਨੇ ਕਿਸੇ ਦੀ ਬਰਬਾਦੀ ਨੂੰ ਦੇਖ ਕੇ ਮਨ ਨੂੰ ਖੁਸ਼ੀ ਦਿੱਤੀ ਹੈ, ਸੱਚੇ ਪਾਤਸ਼ਾਹ ਇਹੋ ਜਿਹੀਆਂ ਖੁਸ਼ੀਆਂ ਮੈਨੂੰ ਦੋ ਹਜ਼ਾਰ ਪੱਚੀ 'ਚ ਨਹੀਂ ਚਾਹੀਦੀਆਂ। ਪਿਆਰੋ, ਸੱਚ ਜਾਣਿਓ, ਆਪਾਂ ਅੱਗੇ ਜਾ ਕੇ ਸਾਂਝੀ ਕਰਾਂਗੇ ਗੱਲ ਤੁਹਾਡੇ ਨਾਲ। ਦੇਖੋ, ਆਪਾਂ ਆਪਣੀ ਜ਼ਿੰਦਗੀ ਜਿਹਦੀ ਜਿਹਦੀ ਸਾਡੀ ਉਮਰ ਹੋਈ ਹੈ, ਤੁਸੀਂ ਆਪ ਦੇਖੋ, ਆਪਣੇ ਸੋਚ ਕੇ ਦੇਖੋ, ਮਨ ਦੇ ਵਿੱਚ ਇਸ ਇਸ ਨੂੰ ਵਿਜ਼ੂਅਲਾਈਜ਼ ਕਰਕੇ ਦੇਖੋ, ਇਸ ਨੂੰ ਮੈਪ ਕਰਕੇ ਦੇਖੋ। ਜਿੱਦਣ ਦਾ ਸਾਡਾ ਇਸ ਧਰਤੀ ਤੇ ਜਨਮ ਹੋਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸਮੇਂ ਨੇ, ਘੜੀ ਨੇ ਟਿਕ ਟਿਕ ਕਰਕੇ ਇੱਕ ਇੱਕ ਸੈਕਿੰਡ ਕਰਕੇ ਸਾਡੀ ਜ਼ਿੰਦਗੀ ਨੂੰ ਛੋਟਾ ਕਰ ਦਿੱਤਾ। ਐਵੇਂ ਨਹੀਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਬਚਨ ਕਰਦੇ, ਕਹਿੰਦੇ ਨਾ, ਇੱਕ ਦਿਨ ਮੈਂ ਘਰੇ ਬੈਠਾ, ਇਕਾਂਤ 'ਚ ਬੈਠਾ, ਕਹਿੰਦੇ ਨਾ ਮੇਰੇ ਮਨ ਦੇ ਵਿੱਚ ਨਾ ਮੈਂ ਆਪਣੇ ਪਿਛਲੇ ਬਚਪਨ ਨੂੰ, ਜਵਾਨੀ ਦੇ ਦਿਨਾਂ ਨੂੰ ਚੇਤੇ ਕੀਤਾ, ਤੇ ਕਹਿੰਦੇ ਮੇਰੇ ਮਨ ਦੇ ਵਿੱਚ ਇੱਕ ਠੰਡਾ ਜਿਹਾ ਹੋਂਕਾ ਆਇਆ, ਤੇ ਠੰਡਾ ਜਿਹਾ ਹੋਂਕਾ ਆਇਆ। ਮੈਂ ਕਿਹਾ ਵੀ ਵੀਰ ਸਿਆਂ, ਤੇਰੀ ਜ਼ਿੰਦਗੀ ਤਾਂ ਭੱਜ ਹੋਈ ਜਾਂਦੀ ਹੈ, ਤੇਰੇ ਤੇ ਕਦੋਂ ਬਚਪਨ ਆਇਆ, ਕਦੋਂ ਜਵਾਨੀ ਆਈ ਤੇ ਕਦੋਂ ਤੇਰੀ ਦਾੜ੍ਹੀ ਚਿੱਟੀ ਹੋ ਗਈ। ਕਹਿੰਦਾ ਮੈਂ ਮਨ 'ਚ ਇੱਕ ਫੈਸਲਾ ਕੀਤਾ। ਕਹਿੰਦਾ ਮੈਂ ਫੈਸਲਾ ਕੀਤਾ। ਕਹਿੰਦਾ ਫੈਸਲਾ ਕੀ ਕੀਤਾ? ਕਹਿੰਦਾ ਵੀ ਮੈਂ ਅੱਜ ਨਾ ਇੱਕ ਜਾਣੇ ਦੀ ਮਿੰਨਤ ਕਰਨੀ ਹੈ, ਇੱਕ ਦੇ ਅੱਗੇ ਬੇਨਤੀ ਕਰਨੀ ਹੈ, ਜੋਦੜੀ ਕਰਨੀ ਹੈ, ਤੇ ਮਤਾ ਕਿਤੇ ਉਹ ਮੇਰੀ ਬੇਨਤੀ, ਮੇਰੀ ਰਿਕੁਐਸਟ ਨੂੰ ਮੰਨ ਲਏ ਤੇ ਮੈਂ ਮੇਰੇ ਕਹੇ ਦੇ ਅਨੁਸਾਰ ਉਹ ਚੱਲੇ। ਤੇ ਕਹਿੰਦਾ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨਾ, ਮੈਂ ਘਰ ਵਿੱਚ ਲੱਗੀ ਹੋਈ ਘੜੀ ਦੇ ਵਕਤ ਦੇ ਅੱਗੇ ਬੇਨਤੀ ਕਰਨ ਲੱਗ ਗਿਆ। ਮੈਂ ਵਕਤ ਨੂੰ ਕਹਿਣ ਲੱਗਿਆ ਵੀ ਵਕਤ, ਤੂੰ ਬਹੁਤ ਤੇਜ਼ੀ ਨਾਲ ਨਿਕਲਿਆ, ਮੇਰਾ ਬਚਪਨ ਨਿਕਲ ਗਿਆ, ਬਹੁਤ ਤੇਜ਼ੀ ਨਾਲ ਚੱਲਿਆ, ਮੇਰੀ ਜਵਾਨੀ ਨਿਕਲ ਗਈ, ਰੱਬ ਦਾ ਵਾਸਤਾ ਜੇ ਹੁਣ ਤਾਂ ਰੁਕ ਜਾ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ, ਮੇਰੀ ਸਮੇਂ ਨੇ ਇੱਕ ਗੱਲ ਨੂੰ ਨਹੀਂ ਮੰਨਿਆ। ਵਕਤ ਕਹਿੰਦਾ, ਭਾਈ ਤੁਸੀਂ ਠਹਿਰ ਸਕਦੇ ਹੋ, ਤੁਸੀਂ ਕਿਸੇ ਦੀ ਵੇਟ ਕਰ ਸਕਦੇ ਹੋ, ਤੁਸੀਂ ਬੇਪਰਵਾਹ ਹੋ ਸਕਦੇ ਹੋ, ਤੁਸੀਂ ਲਾਪਰਵਾਹ ਹੋ ਸਕਦੇ ਹੋ। ਅਕਾਲ ਪੁਰਖ ਵਾਹਿਗੁਰੂ ਨੇ ਜਿਹੜੀ ਮੇਰੀ ਡਿਊਟੀ ਲਾਈ ਹੈ, ਮੈਂ ਆਪਣੀ ਡਿਊਟੀ ਤੋਂ ਮੁਨਕਰ ਤੇ ਬੇਈਮਾਨ ਨਹੀਂ ਹੋ ਸਕਦਾ। ਤੇ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਆਪਣੀ ਕਵਿਤਾ ਕਵਿਤਾ ਦੇ ਵਿੱਚ ਲਿਖਿਆ, ਮੈਂ ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਮੈਂ ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਪਿਆਰਿਓ, ਜਿਸ ਦਿਨ ਤੋਂ ਸਾਨੂੰ ਹੋਸ਼ ਆਇਆ, ਜਿਸ ਦਿਨ ਤੋਂ ਸਾਡਾ ਜਨਮ ਹੋਇਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਤੁਸੀਂ ਇਹ ਵੇਖ ਲਓ, ਇੱਕ ਇੱਕ ਸੈਕਿੰਡ ਕਰਕੇ, ਇੱਕ ਇੱਕ ਮਿੰਟ ਕਰਕੇ, ਇੱਕ ਇੱਕ ਘੰਟਾ ਕਰਕੇ, ਇੱਕ ਇੱਕ ਦਿਨ ਕਰਕੇ, ਇੱਕ ਇੱਕ ਹਫ਼ਤਾ ਕਰਕੇ, ਇੱਕ ਇੱਕ ਮਹੀਨਾ ਕਰਕੇ, ਇੱਕ ਇੱਕ ਸਾਲ ਕਰਕੇ, ਇੱਕ ਇੱਕ ਦਹਾਕਾ ਕਰਕੇ ਤੇ ਇੱਕ ਇੱਕ ਸਦੀ ਕਰਕੇ ਇਸ ਧਰਤੀ ਦੇ ਉੱਤੇ ਕਿੰਨੀਆਂ ਜ਼ਿੰਦਗੀਆਂ ਆਈਆਂ ਤੇ ਕਿੰਨੀਆਂ ਜ਼ਿੰਦਗੀਆਂ ਚਲੀਆਂ ਗਈਆਂ। ਪਰ ਪਿਆਰਿਓ, ਉਹਨਾਂ ਦੀ ਜ਼ਿੰਦਗੀ ਸਫਲ ਹੈ, ਉਹਨਾਂ ਦੀ ਜ਼ਿੰਦਗੀ ਮੁਬਾਰਕ ਹੈ, ਉਹਨਾਂ ਦੀ ਜ਼ਿੰਦਗੀ ਪੂਜਣ ਯੋਗ ਹੈ, ਜਿਨ੍ਹਾਂ ਨੇ ਆਪਣਾ ਮਨ ਆਪਣਾ ਤਨ ਗੁਰੂ ਦੇ ਲੇਖੇ ਲਾ ਕੇ ਆਪਣਾ ਜੀਵਨ ਸਫਲ ਕਰਕੇ ਚਲੇ ਗਏ। ਹੁਣ ਅਸੀਂ ਯਾਦ ਕਰਦੇ ਹਾਂ ਨਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ। ਕਿੰਨੀ ਉਮਰ ਸੀ ਉਹਨਾਂ ਦੀ? ਸੱਤ ਤੇ ਨੌ ਸਾਲ ਦੀ। ਸਾਡੇ ਚੋਂ ਕਿੰਨੇ ਜਾਣੇ ਨੇ ਸੱਤ ਤੇ ਨੌ ਸਾਲ ਵਾਲੇ? ਅਸੀਂ ਵੱਡੇ ਹਾਂ। ਇਹਦਾ ਮਤਲਬ ਉਹਨਾਂ ਨੇ ਸੱਤ ਤੇ ਨੌ ਸਾਲ ਦੀ ਜ਼ਿੰਦਗੀ ਦੇ ਵਿੱਚ ਆਪਣਾ ਜੀਵਨ ਸਫਲ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਚਲੇ ਗਏ। ਸਿੱਖਾ ਅਰਦਾਸ ਕਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ, ਸੱਚੇ ਪਾਤਸ਼ਾਹ ਹੁਣ ਤੱਕ ਦਾ ਜਿਹੜਾ ਜੀਵਨ ਮੈਂ ਕੱਢਿਆ ਨਾ ਦੋ ਹਜ਼ਾਰ ਚੌਵੀ ਦੇ ਇਕੱਤੀ ਦਸੰਬਰ ਤੱਕ, ਸੱਚੇ ਪਾਤਸ਼ਾਹ ਤੁਹਾਨੂੰ ਪਤਾ ਹੀ ਹੈ ਮੈਂ ਕਿੰਨੇ ਗੁਨਾਹ ਕੀਤੇ, ਮੇਰੇ ਮਨ ਨੇ ਕਿੰਨਾ ਕੁ ਬੁਰਾ ਸੋਚਿਆ, ਸੱਚੇ ਪਾਤਸ਼ਾਹ ਤੁਹਾਨੂੰ ਪਤਾ ਹੈ। ਰੱਬ ਦਾ ਵਾਸਤਾ ਜੇ ਮੇਰੀ ਆਉਣ ਵਾਲੀ ਜ਼ਿੰਦਗੀ ਏਦਾਂ ਦੀ ਨਾ ਨਿਕਲੇ, ਮੇਰੀ ਆਉਣ ਵਾਲੀ ਜ਼ਿੰਦਗੀ ਨਾ ਤੁਹਾਡੇ ਲੜ ਲੱਗ ਕੇ ਮੈਂ ਆਪਣੇ ਜੀਵਨ ਨੂੰ ਸਮਝ ਲਾਂ। ਔਰ ਪਿਆਰਿਓ ਚੇਤੇ ਰੱਖਿਓ, ਇਸ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਚੀਜ਼ਾਂ ਦੋ ਨੇ। ਪਹਿਲੀ ਕੀਮਤੀ ਚੀਜ਼ ਹੈ ਤੁਹਾਡਾ ਟਾਈਮ, ਦੂਜੀ ਕੀਮਤੀ ਚੀਜ਼ ਹੈ ਤੁਹਾਡੀ ਜ਼ਿੰਦਗੀ। ਜੇ ਤੁਹਾਡੇ ਕੋਲ ਸਮਾਂ ਹੈ ਤੁਸੀਂ ਸਭ ਕੁਝ ਕਰ ਸਕਦੇ ਹੋ, ਜੇ ਤੁਹਾਡੇ ਕੋਲ ਜ਼ਿੰਦਗੀ ਹੈ ਤੁਸੀਂ ਸਭ ਕੁਝ ਕਰ ਸਕਦੇ ਹੋ। ਇੱਕ ਦਿਨ ਐਸਾ ਆਉਂਦਾ ਹੈ, ਕੋਈ ਬੰਦਾ ਆਈ ਸੀ ਯੂ ਦੇ ਵੈਂਟੀਲੇਟਰ ਤੇ ਪਿਆ, ਡਾਕਟਰ ਕਹਿੰਦਾ ਤੇਰੇ ਆਖਰੀ ਸਾਹ ਨੇ। ਚੇਤੇ ਰੱਖਿਓ, ਨਾ ਉਹਦੇ ਕੋਲੇ ਸਮਾਂ ਤੇ ਨਾ ਉਹਦੇ ਕੋਲੇ ਜ਼ਿੰਦਗੀ ਆ, ਨਾ ਹੁਣ ਉਹ ਗੁਰੂ ਘਰ ਸੰਗਤ ਕਰ ਸਕਦਾ, ਨਾ ਗੁਰੂ ਘਰ ਸੇਵਾ ਕਰ ਸਕਦਾ ਤੇ ਨਾ ਗੁਰੂ ਘਰ ਜਾ ਕੇ ਸਿਮਰਨ ਕਰ ਸਕਦਾ। ਜਦੋਂ ਪਿਆਰਿਓ ਅਸੀਂ ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹਾਂ ਨਾ, ਗੁਰੂ ਦੇ ਬਚਨ ਨਾਲ ਜੁੜਦੇ ਹਾਂ, ਸਾਨੂੰ ਆਪਣੀ ਜ਼ਿੰਦਗੀ ਦੀ ਵੈਲਿਊ, ਸਾਨੂੰ ਇਸ ਸਮੇਂ ਦੀ ਵੈਲਿਊ ਪਤਾ ਲੱਗਦੀ ਹੈ। ਤਾਂ ਹੀ ਤਾਂ ਧੰਨ ਗੁਰੂ ਅਰਜਨ ਸੱਚੇ ਪਾਤਸ਼ਾਹ ਰੋਜ਼ ਸਾਨੂੰ ਬਚਨ ਕਰਦੇ ਨੇ, ਔਧ ਕਟੇ ਦਿਨ ਸਰੈਣਾ ਰੇ ਮਨ ਗੁਰ ਮਿਲ ਕਾਜ ਸਵਾਰੇ। ਪਿਆਰਿਆ, ਰੋਜ਼ ਤੈਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਤੈਨੂੰ ਬੇਨਤੀ ਕਰਦੇ ਆ, ਰੋਜ਼ ਤੈਨੂੰ ਇਹ ਅਰਜ਼ੋਈ ਕਰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਹੈ। ਰੋਜ਼ ਤੈਨੂੰ ਕਹਿੰਦੇ ਨੇ ਵੀ ਦਿਨ ਦਿਨ ਕਰਕੇ, ਰਾਤ ਰਾਤ ਕਰਕੇ ਤੇਰੀ ਜ਼ਿੰਦਗੀ ਘਟਦੀ ਪਈ ਆ, ਤੂੰ ਕਿਹੜੇ ਚੱਕਰਾਂ 'ਚ ਤੁਰਿਆ ਫਿਰਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਅੱਖੀ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇਹਨਾਂ ਅੱਖਾਂ ਨੇ ਸੰਸਾਰ ਦੇ ਰੰਗ ਤਮਾਸ਼ੇ ਦੇਖ ਲਏ, ਪਰ ਫਿਰ ਵੀ ਨਹੀਂ ਰੱਜੇ। ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਜਿਹੜੇ ਇਹ ਕੰਨ ਨੇ, ਕਿੰਨੇ ਲੋਕਾਂ ਨੇ ਸਾਡੀ ਵਡਿਆਈ ਕੀਤੀ, ਐਪਰੀਸ਼ੀਏਟ ਕੀਤਾ ਤੇ ਕਿੰਨੇ ਲੋਕਾਂ ਨੇ ਸਾਡੀ ਬੁਰਾਈ ਕੀਤੀ। ਔਰ ਸਾਰੀ ਉਮਰ ਅਸੀਂ ਇਸ ਚੱਕਰ ਦੇ ਵਿੱਚ ਹੀ ਕੱਢ ਦਿੱਤੀ। ਜਿਹੜਾ ਸਾਡੀ ਬੁਰਾਈ ਕਰਦਾ ਨਾ, ਅਸੀਂ ਉਹਨੂੰ ਦੁਸ਼ਮਣ ਸਮਝ ਲਿਆ, ਤੇ ਜਿਹੜਾ ਸਾਡੀ ਤਾਰੀਫ ਕਰਦਾ ਅਸੀਂ ਉਹਨੂੰ ਦੋਸਤ ਸਮਝ ਲਿਆ। ਉਹ ਪਿਆਰਿਆ, ਕਦੋਂ ਤੱਕ ਤੂੰ ਆਪਣੇ ਜੀਵਨ 'ਚ ਲੋਕਾਂ ਵੱਲੋਂ ਕੀਤੀ ਹੋਈ ਤਾਰੀਫ ਕਰਕੇ ਤੂੰ ਖੁਸ਼ ਹੋਈ ਜਾਵੇਂਗਾ? ਕਦੋਂ ਤੱਕ ਤੂੰ ਆਪਣੀ ਵਡਿਆਈ ਸੁਣ ਸੁਣ ਕੇ ਤੂੰ ਕਹੀ ਜਾਵੇਂਗਾ ਕਿ ਮੈਂ ਇਸ ਦੁਨੀਆ 'ਚ ਮੇਰੇ ਵਰਗਾ ਕੋਈ ਹੈ ਕੋਈ ਨਹੀਂ, ਜੇ ਮੈਂ ਨਾ ਹੋਵਾਂ ਮੇਰੇ ਪਰਿਵਾਰ ਦਾ ਕੀ ਹੋਵੇ, ਜੇ ਮੈਂ ਨਾ ਹੋਵਾਂ ਤੇ ਇਸ ਜਗ੍ਹਾ ਦਾ ਕੀ ਹੋਵੇ? ਸੱਚੇ ਪਾਤਸ਼ਾਹ ਨੇ ਇੱਕੋ ਗੱਲ ਕੀਤੀ, ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਉਹ ਪਿਆਰਿਆ, ਲੋਕਾਂ ਵੱਲੋਂ ਕੀਤੀ ਤਾਰੀਫ ਨੂੰ ਸੁਣ ਸੁਣ ਕੇ ਦਿਨ ਰਾਤ ਰੱਬ ਨੂੰ ਭੁਲਾ ਕੇ ਖੁਸ਼ ਹੋਣ ਵਾਲਿਆ, ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਕਬਰਾਂ ਦੇ ਵਿੱਚ, ਸ਼ਮਸ਼ਾਨ ਘਾਟਾਂ ਦੇ ਵਿੱਚ ਫਨਾਹ ਹੋ ਗਏ ਨੇ, ਸਵਾਹ ਹੋ ਗਏ ਨੇ, ਮਿੱਟੀ ਹੋ ਗਏ ਨੇ। ਪਿਆਰਿਆ, ਤੂੰ ਕਿਹਨਾਂ ਦੀਆਂ ਗੱਲਾਂ ਸੁਣ ਕੇ, ਤਾਰੀਫਾਂ ਸੁਣ ਸੁਣ ਕੇ ਆਪਣੇ ਆਪ ਨੂੰ ਖੁਸ਼ ਕਰੀ ਜਾਂਦਾ? ਔਰ ਕਈ ਤਾਂ ਇਸ ਧਰਤੀ ਦੇ ਉੱਤੇ ਇਤਿਹਾਸ ਗਵਾਹ ਹੈ, ਕਈ ਤਾਂ ਲੋਕ ਇੱਥੇ ਇਸ ਧਰਤੀ ਦੇ ਉੱਤੇ ਹਰਨਾਕਸ਼ ਵਰਗੇ ਆਏ, ਜਿਨ੍ਹਾਂ ਨੂੰ ਉਹਨਾਂ ਦੀ ਤਾਰੀਫ ਕਰਨ ਵਾਲਿਆਂ ਨੇ ਕਿਹਾ, ਹਰਨਾਕਸ਼ ਤੂੰ ਤਾਂ ਰੱਬ ਹੈ, ਤੂੰ ਤਾਂ ਬਹੁਤ ਵੱਡਾ ਹੈ, ਤੇਰੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ। ਹਰਨਾਕਸ਼ ਦੇ ਅੰਦਰ ਇਹਨਾਂ ਕੰਨਾਂ ਨੇ ਜਦੋਂ ਉਹਦੀ ਤਾਰੀਫ ਸੁਣੀ, ਹਰਨਾਕਸ਼ ਕਹਿੰਦਾ ਅੱਜ ਤੋਂ ਮੁੜ ਕੇ ਰੱਬ ਮੈਂ ਆ। ਉਹਨੇ ਆਪਣੇ ਸਾਰੇ ਇਲਾਕੇ ਰਾਜ ਦੇ ਸਕੂਲਾਂ ਦੇ ਵਿੱਚ ਆਪਣਾ ਨਾਂ ਜਪਾਉਣਾ ਸ਼ੁਰੂ ਕਰ ਦਿੱਤਾ। ਔਰੰਗਜ਼ੇਬ ਦੇ ਕਿਸੇ ਨੇ ਕੰਨ 'ਚ ਫੂਕ ਮਾਰ ਕੇ ਕਹੀ, ਐ ਔਰੰਗਜ਼ੇਬ, ਤੂੰ ਇਸਲਾਮ ਦਾ ਸੱਚਾ ਪੈਰੋਕਾਰ ਹੈ, ਤੇਰੇ ਸਿਰ ਦੇ ਉੱਤੇ ਇਸਲਾਮ ਖੜਾ ਹੈ। ਉਸ ਔਰੰਗਜ਼ੇਬ ਨੇ ਆਪਣੇ ਰਾਜ ਦੇ ਵਿੱਚ ਕਿੰਨੇ ਫਕੀਰਾਂ, ਕਿੰਨੇ ਰੱਬ ਦੇ ਪਿਆਰੇ, ਕਲਗੀਧਰ ਦੇ ਸਾਹਿਬਜ਼ਾਦੇ, ਕਲਗੀਧਰ ਦੇ ਸਿੱਖਾਂ ਨੂੰ ਕਲਗੀਧਰ ਦੇ ਘਰ ਦੇ ਵਿੱਚ ਕੀ ਕੁਝ ਨਹੀਂ ਕੀਤਾ, ਸਾਨੂੰ ਸਾਰਾ ਕੁਝ ਪਤਾ ਹੈ। ਪਿਆਰਿਆ, ਰੱਬ ਦਾ ਵਾਸਤਾ ਜੇ ਇਹਨਾਂ ਕੰਨਾਂ ਦੇ ਨਾਲ ਜੇ ਤੂੰ ਸੁਣਨਾ ਚਾਹਣਾ, ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਇਆ। ਇਹ ਵਾਹਿਗੁਰੂ ਨੇ ਤੈਨੂੰ ਜਿਹੜੇ ਕੰਨ ਦਿੱਤੇ ਸੀ ਨਾ, ਇਹ ਤੂੰ ਰੱਬ ਦੀ ਬਾਣੀ ਤੇ ਰੱਬ ਦੀ ਯਾਦ, ਰੱਬ ਦੀ ਬੰਦਗੀ ਸੁਣਨ ਦੀ ਖਾਤਰ ਦਿੱਤੇ ਸੀ, ਤੂੰ ਕਿਹੜੇ ਪਾਸੇ ਲਾ ਦਿੱਤੇ? ਔਰ ਇਹ ਕੰਨ ਚੌਵੀ ਘੰਟੇ ਰੱਬ ਦੀ ਥਾਂ ਤੇ, ਗੁਰੂ ਦੀ ਬਾਣੀ ਦੀ ਥਾਂ ਤੇ ਨਿੰਦਾ ਸੁਣ, ਚੁਗਲੀ ਸੁਣ ਕੇ ਬੜੇ ਖੁਸ਼ ਹੁੰਦੇ ਨੇ।
ਇਹ ਕੰਨ ਦੇਖੋ, ਇਹ ਕੰਨਾਂ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਕਿਹਦੇ ਵਿੱਚ ਮਿਲਦੀ ਹੈ ਨਾ? ਜਿਹਦੇ ਨਾਲ ਤੁਹਾਡੀ ਬਣਦੀ ਨਹੀਂ, ਜਿਹਦੇ ਨਾਲ ਤੁਸੀਂ ਨਫ਼ਰਤ ਕਰਦੇ ਹੋ ਨਾ, ਜਿਹਦੇ ਨਾਲ ਤੁਸੀਂ ਈਰਖਾ ਕਰਦੇ ਹੋ, ਜੇ ਕਿਤੇ ਉਹਦੀ ਵਡਿਆਈ ਤੁਹਾਡੇ ਕੰਨਾਂ 'ਚ ਪੈ ਜੇ ਤੇ ਤੁਹਾਡੇ ਕੰਨ ਉਹਨੂੰ ਸੁਣਨਾ ਪਸੰਦ ਨਹੀਂ ਕਰਦੇ। ਤੇ ਜੇ ਕੋਈ ਤੁਹਾਡੀ ਬੁਰਾਈ ਕਰ ਦੇਵੇ, ਤੁਹਾਡੇ ਕੰਨ ਸੁਣਨਾ ਪਸੰਦ ਨਹੀਂ ਕਰਦੇ। ਪਿਆਰਿਓ, ਗੁਰੂ ਅੱਗੇ ਅਰਦਾਸ ਕਰਿਓ, ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਇਹਨਾਂ ਕੰਨਾਂ ਨੇ ਬਹੁਤ ਗੰਦਾ, ਨਿੰਦਾ, ਚੁਗਲੀ ਬਹੁਤ ਕੁਝ ਸੁਣਿਆ। ਬੇਨਤੀ ਕਰਿਓ, ਮਾਲਕ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਨਾ ਮੇਰੇ ਕੰਨਾਂ ਨੂੰ ਕਿਸੇ ਦੀ ਨਿੰਦਾ ਚੁਗਲੀ ਸੁਣਨ ਦੀ ਆਦਤ ਨਾ ਪਵੇ। ਜਦੋਂ ਕਿਤੇ ਇਦਾਂ ਦਾ ਮੌਕਾ ਆਵੇ ਨਾ, ਸੱਚੇ ਪਾਤਸ਼ਾਹ ਮੈਂ ਤੁਹਾਡੇ ਅੱਗੇ ਅਰਦਾਸ ਕਰਦਾ, ਮੇਰੇ ਕੰਨਾਂ ਦੇ ਵਿੱਚ ਬਾਣੀ ਪੈਣੀ ਚਾਹੀਦੀ, ਮੇਰੇ ਕੰਨਾਂ ਦੇ ਵਿੱਚ ਤੁਹਾਡਾ ਸਿਮਰਨ ਪੈਣਾ ਚਾਹੀਦਾ। ਜੇ ਤਾਂ ਭਾਈ ਇਦਾਂ ਦਾ ਕੁਝ ਸਾਡੇ ਨਾਲ ਵਾਪਰਦਾ ਹੈ, ਸਾਡੇ ਨਾਲ ਕੁਝ ਇਦਾਂ ਦਾ ਹੁੰਦਾ ਹੈ, ਫਿਰ ਤਾਂ ਦੋ ਹਜ਼ਾਰ ਪੱਚੀ ਸਾਡੀ ਖਾਤਰ ਮੁਬਾਰਕ ਹੈ। ਪਰ ਜੇਕਰ ਮੇਰੇ ਕੰਨ ਕਿਸੇ ਦੀ ਨਿੰਦਾ